السلام عليكم ورحمة الله. السلام عليكم ورحمة الله.
ਬਹੁਤ ਮੁਬਾਰਕਬਾਦ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਇਸ ਸਾਲ ਜਿਹੜਾ ਹੋਰ ਤਰੱਕੀ ਹੋਵੇ, ਸਾਰੇ ਭਰਾ ਖੂਬ ਤਰੱਕੀਆਂ ਮਾਣਨ, ਆਪਦੇ ਪਰਿਵਾਰਾਂ ਦੇ ਅੰਦਰ ਸਾਰੇ ਜਣੇ ਇੰਜੋਏ ਕਰਨ, ਕਿਉਂਕਿ ਨਮਾਜ਼ ਦਾ ਸਮਾਂ ਵੀ ਹੋ ਚੁੱਕਿਆ ਗਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ। ਮੌਲਵੀ ਸਾਹਿਬ ਬੜੇ ਅੱਛੇ ਤਰੀਕੇ ਦੇ ਨਾਲ ਸਾਰਿਆਂ ਨੂੰ ਅੱਲਾਹ ਤਾਲਾ ਬਾਰੇ ਦਾ ਸਾਰਾ ਸਮਝਾ ਰਹੇ ਨੇਗੇ। ਸੋ ਮੈਂ ਤਾਂ ਇੱਥੇ ਮੁਬਾਰਕਬਾਦ ਦੇਣੀ ਚਾਹਾਂਗਾ, ਉੱਥੇ ਇਹੀ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿਹੜੇ ਕੰਮ ਤੁਹਾਡੇ ਹੋ ਚੁੱਕੇ ਨੇਗੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਨੇਗੇ, ਔਰ ਜਿਹੜੇ ਕੰਮ ਅਧੂਰੇ ਨੇਗੇ, ਮੇਰੀ ਪ੍ਰਧਾਨ ਜੀ ਨੂੰ ਬੇਨਤੀ ਆ ਕਿ ਉਹ ਐਸਟੀਮੇਟ ਲਾ ਕੇ ਦੇ। ਪ੍ਰਧਾਨ ਜੀ ਨੇ ਦੱਸਿਆ ਕਿ 25 ਲੱਖ ਰੁਪਏ ਦਾ ਧਰਮਸ਼ਾਲਾ ਦਾ ਕੰਮ ਆਗਾ।
ਧਰਮਸ਼ਾਲਾ ਦਾ।
ਸੋ ਇੱਥੇ ਬਣਾਉਣੀ ਹੈ?
ਹਾਂ ਜੀ, ਇਹ ਨਾਲ ਹੀ ਹੈ।
ਨਾਲੇ। ਸੋ ਬਿਲਕੁਲ।
ਇੱਕ ਈਦਗਾਹ ਦਾ ਸਰ, ਈਦਗਾਹ ਦਾ।
ਅਗਲੇ ਈਦ ਤੋਂ ਪਹਿਲਾਂ ਪਹਿਲਾਂ ਜਿਹੜਾ ਧਰਮਸ਼ਾਲਾ ਦਾ 25 ਲੱਖ ਰੁਪਏ ਦਾ ਕੰਮ ਆ, ਉਹ ਪੂਰਾ ਹੋ ਜਾਊਗਾ। ਮੈਂ ਅਗਲੇ 15-20 ਦਿਨਾਂ ਦੇ ਵਿੱਚ ਵਿੱਚ ਉਹ ਜਿਹੜਾ 25 ਲੱਖ ਰੁਪਏ ਹੈਗਾ ਤੁਹਾਡਾ, ਮੈਂ ਉਹ ਭੇਜ ਦਾਂਗਾ। ਸੋ ਮੈਂ ਇਸ ਪਵਿੱਤਰ ਦਿਹਾੜੇ ਤੇ ਤੁਹਾਨੂੰ ਇਹੀ ਕਹੂੰਗਾ, ਕਿਉਂਕਿ ਧਰਮ ਸਾਰੇ ਸਾਂਝੇ ਨੇਗੇ, ਆਪਾਂ ਇਕੱਠੇ ਹੋ ਕੇ ਸਾਰੇ ਮਨਾਈਏ। ਸੋ 25 ਲੱਖ ਰੁਪਈਆ ਜਿਹੜਾ ਧਰਮਸ਼ਾਲਾ ਦਾ ਗਾ, ਉਹ 15-20 ਦਿਨਾਂ ਦੇ ਵਿੱਚ ਵਿੱਚ, ਕਿਉਂਕਿ ਬਜਟ ਕੱਲ੍ਹ ਪਾਸ ਹੋਇਆ ਗਾ, ਸੋਮਵਾਰ ਕੱਲ੍ਹ ਤੋਂ ਜਿਹੜੇ ਉਹ ਪੈਸੇ ਨੇ ਸ਼ੁਰੂ ਹੋਣਗੇ। ਸੋ ਅਗਲੇ 10-15 ਦਿਨਾਂ ਦੇ ਵਿੱਚ ਵਿੱਚ ਮੈਂ ਉਹ ਪੈਸੇ
ये सबसे बड़ी इबादत है। हमारी नमाज क्या कहती है कि वो इंसान ही नहीं जो बुराइयों से दूर ना हो जाए। अगर नमाज अदा करने के बाद उसके अंदर बुराइयां हैं, उसके अंदर वो चीजें नहीं है जो हमारी इंसानियत को सहलाती है, तो वो नमाज नहीं है। रोजा रखने की कुव्वत क्या है? रोजा रख के क्यों इंसान इतनी खैरात करता है, इतनी ज़कात अदा करता है, क्यों दान पुण्य करता है?
ਮੰਤਰੀ ਸਾਹਿਬ, ਅੱਜ ਈਦ ਦੇ ਪਵਿੱਤਰ ਦਿਹਾੜੇ ਦੇ ਮੌਕੇ ਤੁਸੀਂ ਈਦਗਾਹ ਪਹੁੰਚੇ ਹੋ ਦਿੜ੍ਹਬਾ ਦੇ ਵਿੱਚ, ਮੁਬਾਰਕਬਾਦ ਦਿੱਤੀ ਹੈ, ਕਿਵੇਂ ਦਾ ਮਹਿਸੂਸ ਹੋ ਰਿਹਾ?
ਦੇਖੋ, ਅੱਜ ਪਵਿੱਤਰ ਈਦ ਦਾ ਤਿਉਹਾਰ ਪੂਰੀ ਦੁਨੀਆ ਦੇ ਅੰਦਰ ਬਹੁਤ ਸ਼ਰਧਾ ਪੂਰਵਕ ਢੰਗ ਨਾਲ ਮਨਾਇਆ ਜਾ ਰਿਹਾ ਹੈਗਾ ਔਰ ਵੱਖ-ਵੱਖ ਥਾਵਾਂ ਤੇ ਦੇਸ਼ ਦੇ ਅੰਦਰ, ਸ਼ਹਿਰਾਂ ਦੇ ਅੰਦਰ, ਪਿੰਡਾਂ ਦੇ ਅੰਦਰ ਬਹੁਤ ਹੀ ਅੱਛੇ ਢੰਗ ਨਾਲ ਈਦ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਹੈਗਾ। ਅੱਜ ਦਿੜ੍ਹਬਾ ਵਿਖੇ ਸਾਰੇ ਜਿਹੜੇ ਸਾਡੇ ਮੁਸਲਿਮ ਭਰਾ ਸੀ, ਸਾਰੇ ਲੋਕ ਜਿਹੜੇ ਅੱਜ ਇਕੱਠੇ ਹੋ ਕੇ ਈਦ ਨੂੰ ਮੁਬਾਰਕ ਕਰਨ ਲਈ ਇਕੱਠੇ ਹੋਏ ਨੇਗੇ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਸਾਰੇ ਇਸ ਤਿਉਹਾਰ ਨੂੰ ਜਿਹੜਾ ਬੜੇ ਅੱਛੇ ਤਰੀਕੇ ਨਾਲ ਮਨਾ ਰਹੇ ਨੇਗੇ, ਕਿਉਂਕਿ ਪੰਜਾਬ ਜਿਹੜਾ ਇੱਕ ਸਾਂਝੀ ਭਾਈਚਾਰਕ ਬਾਲਤਾ ਦਾ ਪ੍ਰਤੀਕ ਆ। ਇੱਥੇ ਸਾਰੇ ਤਿਉਹਾਰ ਜਿਹੜੇ ਨੇਗੇ ਉਹ ਆਪਸੀ ਮਿਲ ਕੇ ਭਾਈਚਾਰਾ ਸਾਂਝਾ ਕਰਕੇ ਮਨਾਏ ਜਾਂਦੇ ਨੇਗੇ। ਮੈਂ ਦੇਖਿਆ ਸਾਰੇ ਧਰਮਾਂ ਦੇ ਲੋਕ ਇਕੱਠੇ ਹੋਏ ਹੋਏ ਨੇਗੇ ਔਰ ਮਨਾ ਰਹੇ ਨੇਗੇ। ਸੋ ਮੈਂ ਸਾਰੇ ਮੇਰੇ ਮੁਸਲਿਮ ਭਰਾਵਾਂ ਨੂੰ ਅੱਜ ਬਹੁਤ-ਬਹੁਤ ਈਦ ਦੀਆਂ ਮੁਬਾਰਕਬਾਦ ਪੇਸ਼ ਕਰਦਾਂਗਾ ਔਰ ਮੈਂ ਇਹੀ ਅੱਲਾਹ ਤਾਲਾ ਅੱਗੇ ਬੇਨਤੀ ਕਰਦਾ ਕਿ ਸਾਰੇ ਜਣੇ ਹੋਰ ਤਰੱਕੀ ਕਰਨ, ਹੋਰ ਜਿਹੜਾ ਆਪਣੀ ਜਿਹੜੀ ਦੁਨੀਆ ਨੂੰ ਉਹ ਸਰ ਕਰਨ।
ਇਹਨਾਂ ਵੱਲੋਂ ਡਿਮਾਂਡ ਰੱਖੀ ਗਈ ਸੀ ਈਦਗਾਹ ਦੀ ਜਗ੍ਹਾ ਦੀ, ਇਹਨਾਂ ਨੂੰ ਲੋੜ ਸੀ ਤੇ ਕੁਝ ਗ੍ਰਾਂਟ ਇਹਨਾਂ ਨੂੰ ਹੋਰ ਚਾਹੀਦੀ।
ਦੇਖੋ, ਅੱਜ ਪ੍ਰਧਾਨ ਜੀ ਵੱਲੋਂ, ਮੁਸਲਿਮ ਵੈਲਫੇਅਰ ਕਮੇਟੀ ਦੇ ਪ੍ਰਧਾਨ ਜੀ ਵੱਲੋਂ ਡਿਮਾਂਡ ਕੀਤੀ ਗਈ ਸੀ ਕਿ 25 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਜਾਵੇ। ਸੋ ਬਿਲਕੁਲ 25 ਲੱਖ ਰੁਪਏ ਆਉਣ ਵਾਲੇ ਮਹੀਨੇ ਦੇ ਵਿੱਚ, ਅਗਲੇ ਮਹੀਨੇ 'ਚ ਜਿਹੜਾ ਉਹ ਮੈਂ ਜਾਰੀ ਕਰ ਦੂੰ, ਤਾਂ ਕਿ ਜਦੋਂ ਵੀ ਕੋਈ ਤਿਉਹਾਰ, ਜਦੋਂ ਵੀ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਹੋਵੇ, ਸਾਂਝਾ ਕਰਨਾ ਹੋਵੇ, ਤਾਂ ਉੱਥੇ ਸਾਰੇ ਜਣੇ ਇਕੱਠੇ ਹੋ ਕੇ ਮਨਾ ਸਕਣ। ਸੋ 25 ਲੱਖ ਰੁਪਏ ਮੈਂ ਅੱਜ ਅਨਾਉਂਸ ਕਰ ਦਾਂਗਾ ਕਿ ਅਸੀਂ ਬੜੀ ਜਲਦੀ ਜਿਹੜਾ ਮੈਂ ਕਮੇਟੀ ਦੇ ਖਾਤੇ 'ਚ ਭੇਜ ਦੂੰਗਾ।
ਈਦਗਾਹ ਦੀ ਜਗ੍ਹਾ ਵਾਸਤੇ ਵੀ ਅਨਾਉਂਸਮੈਂਟ?
ਹਾਂ, ਜਗ੍ਹਾ ਵਾਸਤੇ ਸਾਡੇ ਪ੍ਰਧਾਨ ਜੀ ਖੜੇ ਨੇਗੇ, ਇਹਨਾਂ ਨੇ ਕਿਹਾ ਗਾ ਕਿ ਅਸੀਂ ਜਗ੍ਹਾ ਆਇਡੈਂਟੀਫਾਈ ਕਰ ਰਹੇ ਹਾਂ, ਦੇਖ ਰਹੇ ਹਾਂਗੇ, ਜਦੋਂ ਜਗ੍ਹਾ ਮਿਲ ਗਈ ਤਾਂ ਉਸ ਸਮੇਂ ਜਗ੍ਹਾ ਜਿਹੜੀ ਆ ਉਹ ਵੀ ਅਲਾਟ ਕਰ ਦਿੱਤੀ ਜਾਊਗੀ।
ਕਿੰਨੀ ਜਗ੍ਹਾ ਹੋਊ?
ਸੋ ਇਹ ਬੈਠ ਕੇ ਪ੍ਰਧਾਨ ਜੀ ਤੇ ਕਮੇਟੀ ਦੇ ਸਾਰੇ ਸਾਥੀ ਡਿਸਾਈਡ ਕਰਨਗੇ, ਫੈਸਲਾ ਕਰਨਗੇ ਕਿ ਕਿਹੜੀ ਜਗ੍ਹਾ ਤੇ ਹੋਊ, ਤਾਂ ਬਿਲਕੁਲ ਦੇਵਾਂਗੇ ਅਸੀਂ।
ਪ੍ਰਧਾਨ ਜੀ, ਅੱਜ ਈਦ ਦੇ ਪਵਿੱਤਰ ਤਿਉਹਾਰ ਤੇ ਵਿੱਤ ਮੰਤਰੀ ਪੰਜਾਬ ਪਹੁੰਚੇ ਸੀਗੇ, ਮੁਬਾਰਕਬਾਦ ਦੇ ਕੇ ਗਏ ਨੇ, ਕਿਵੇਂ ਦਾ ਮਹਿਸੂਸ ਹੋ ਰਿਹਾ ਹੈ?
ਅੱਜ ਜੀ ਸਾਲ ਬਾਅਦ ਤਿਉਹਾਰ ਆਉਂਦਾ ਸਾਡਾ ਜੀ, ਈਦ ਉਲ ਫਿਤਰ ਦਾ ਤਿਉਹਾਰ ਹੈ, ਜਿਹਦੇ ਵਿੱਚ ਸਾਡੇ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ ਔਰ ਮੁਸਲਿਮ ਭਾਈਚਾਰਾ ਸਭ ਨੇ ਇਕੱਠੇ ਹੋ ਕੇ ਈਦ ਮਨਾਈ ਹੈ। ਸਾਨੂੰ ਬਹੁਤ ਹੀ ਖੁਸ਼ੀ ਮਿਲਦੀ ਹੈ ਈਦ ਮਨਾ ਕੇ, ਤਾਂ ਕਿ ਸਾਡੇ ਨਾਲ ਸਾਰੀਆਂ ਧਰਮਾਂ ਦੇ ਲੋਕ, ਹਿੰਦੂ ਹੋ ਗਏ, ਸਿੱਖ ਹੋ ਗਏ, ਰਲ ਮਿਲ ਕੇ ਈਦ ਮਨਾਉਂਦੇ ਨੇ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਔਰ ਇਸ ਤੋਂ ਬਾਅਦ ਚੀਮਾ ਸਾਹਿਬ ਆਏ ਸੀਗੇ ਉਰੇ ਤੇ ਉਹਨਾਂ ਨੇ ਸਾਨੂੰ ਤਾਂ ਧਰਮਸ਼ਾਲਾ ਦੇ ਲਈ 25 ਲੱਖ ਦੀ ਗ੍ਰਾਂਟ ਮੁਹੱਈਆ ਕਰਾ ਕੇ ਗਏ ਨੇ, ਜੋ ਕਿ ਕਹਿੰਦੇ 1 ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਮੁਹੱਈਆ ਹੋ ਜਾਊਗੀ। ਔਰ ਉਦੋਂ ਬਾਅਦ ਸਾਡੀ ਦੂਸਰੀ ਮੰਗ ਸੀ ਉਹਨਾਂ ਤੋਂ ਕਿ ਸਾਨੂੰ ਈਦ ਦੀ ਜਗ੍ਹਾ ਦਿੱਤੀ ਜਾਵੇ, ਤਾਂ ਕਿ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਉੱਥੇ ਬਹੁਤ ਗਿਣਤੀ ਦੇ ਵਿੱਚ ਆਉਂਦੇ ਨੇ। ਸਾਨੂੰ ਬਹੁਤ ਸਾਲਾਂ ਤੋਂ ਸਮੱਸਿਆ ਇਹ ਕਿ ਈਦ ਦੀ ਨਮਾਜ਼ ਦੇ ਪੜ੍ਹਨ ਦੇ ਲਈ ਜਗ੍ਹਾ ਕਮ ਪੈਂਦੀ ਹੈ, ਦਿੱਕਤ ਆਉਂਦੀ ਹੈ, ਪਰੇਸ਼ਾਨੀ ਹੁੰਦੀ ਹੈ। ਉਹਨਾਂ ਨੇ ਇਹ ਵੀ ਆਸ਼ਵਾਸਨ ਦਵਾਇਆ ਹੈ ਕਿ ਤੁਹਾਨੂੰ ਜਲਦ ਤੋਂ ਜਲਦ ਨਗਰ ਪੰਚਾਇਤ ਕਮੇਟੀ ਤੋਂ ਜ਼ਮੀਨ ਹੈ ਜਿਹੜੀ 2 ਕਿੱਲੇ ਏਕੜ ਮੁਹੱਈਆ ਕਰਾਈ ਜਾਊਗੀ।
ਬਹੁਤ ਬਹੁਤ ਧੰਨਵਾਦ ਹੈ ਕਰਦੇ ਚੀਮਾ ਸਾਹਿਬ ਦਾ ਜੀ, ਜੋ ਸਾਡੇ ਈਦ ਦੇ ਪਵਿੱਤਰ ਦਿਹਾੜੇ ਤੇ ਪਹੁੰਚੇ। ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਸਾਰੀ ਮਸਜਿਦ ਕਮੇਟੀ ਵੱਲੋਂ, ਮੁਸਲਿਮ ਭਾਈਚਾਰੇ ਵੱਲੋਂ। ਤੇ ਬਹੁਤ ਖੁਸ਼ੀ ਦਾ ਤਿਉਹਾਰ ਦਾ ਦਿਨ ਹੈ ਜੀ ਅੱਜ, ਜੋ ਸਾਰੇ ਭਾਈਚਾਰੇ ਨੇ ਸਾਂਝ ਦੇ ਨਾਲ ਰਲ ਕੇ ਲੰਗਰ ਦਾ ਇੰਤਜ਼ਾਮ ਕਰਕੇ ਫਿਰ ਇੰਤਜ਼ਾਮ ਕੀਤਾ ਹੈ ਜੀ।
ਜਿਹੜੀਆਂ ਹੋਰ ਵੀ ਘਾਟਾਂ ਨੇ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦੀਆਂ ਨੇ ਤੁਸੀਂ?
ਬਸ ਘਾਟ ਤੇ ਇਹ ਹੈ ਜੀ, ਧਰਮਸ਼ਾਲਾ ਵਾਸਤੇ ਜਿਹੜੀ ਸਾਡੀ ਡਿਮਾਂਡ ਸੀ, ਮੰਤਰੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇੱਕ ਮਹੀਨੇ ਦੇ ਵਿੱਚ ਤੁਹਾਨੂੰ 25 ਲੱਖ ਦੀ ਗ੍ਰਾਂਟ ਦਾ ਜਿਹੜਾ ਚੈੱਕ ਉਹ ਦਿੱਤਾ ਜਾਊਗਾ ਜੀ। ਤੇ ਸਾਡੇ ਇੱਥੇ ਘਾਟ ਸੀਗੀ ਈਦਗਾਹ ਵਾਸਤੇ, ਜਦੋਂ ਕੋਈ ਈਦ ਦੀ ਨਮਾਜ਼, ਬਕਰੀਦ ਦੀ ਨਮਾਜ਼ ਹੁੰਦੀ ਹੈ, ਉਹਦੇ ਵਿੱਚ ਲੋੜ ਪੈਂਦੀ ਹੈ ਸਾਨੂੰ ਬਹੁਤ ਜ਼ਿਆਦਾ ਜਗ੍ਹਾ ਦੀ। ਉਹਦੇ ਵਾਸਤੇ ਵਿਸ਼ਵਾਸ ਦਿਵਾਇਆ ਕਿ 2 ਕਿੱਲੇ ਜ਼ਮੀਨ ਦੇ ਬਕਰੀਦ ਤੋਂ ਪਹਿਲਾਂ ਪਹਿਲਾਂ ਸਾਨੂੰ ਆਪਣੇ ਨਗਰ ਪੰਚਾਇਤ ਦਿੜ੍ਹਬਾ ਦੇ ਪ੍ਰਧਾਨ ਮਨਿੰਦਰ ਸਿੰਘ ਜੀ ਤੋਂ, ਉਹਨਾਂ ਮਨਿੰਦਰ ਸਿੰਘ ਨੂੰ ਕਿਹਾ ਕਿ ਮਤਲਬ ਇਹਨਾਂ ਦਾ ਇੰਤਜ਼ਾਮ ਕੀਤਾ ਜਾਵੇ।
ਪ੍ਰਗਟ ਸਿੰਘ ਜੀ, ਅੱਜ ਮੁਸਲਮ ਭਾਈਚਾਰੇ ਦਾ ਵੱਡਾ ਤਿਉਹਾਰ ਹੈ ਈਦ ਉਲ ਫਿਤਰ, ਤੁਸੀਂ ਇੱਥੇ ਪਹੁੰਚੇ ਹੋ, ਲੰਗਰ 'ਚ ਵੀ ਸੇਵਾ ਨਿਭਾ ਰਹੇ ਹੋ, ਤੁਸੀਂ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ?
ਅਸੀਂ ਬਹੁਤ ਭਾਗਾਂ ਵਾਲੇ ਮਹਿਸੂਸ ਕਰਦੇ ਹਾਂ ਜੀ। ਹਰ ਸਾਲ ਦੀ ਤਰ੍ਹਾਂ ਭਰਾਵਾਂ ਨਾਲ ਈਦ ਦੀਆਂ ਜਿਹੜੀਆਂ ਖੁਸ਼ੀਆਂ ਵੰਡੀਆਂ ਜਾਂਦੀਆਂ ਨੇ। ਬਹੁਤ ਬਹੁਤ ਮੁਬਾਰਕਾਂ ਈਦ ਦੀਆਂ ਸਾਰੇ ਭਰਾਵਾਂ ਨੂੰ। ਤੇ ਈਦ ਦਾ ਤਿਉਹਾਰ ਜਿਹੜਾ ਉਹ ਰਮਜ਼ਾਨ ਦੇ ਪਵਿੱਤਰ ਮਹੀਨੇ ਤੋਂ ਬਾਅਦ ਜਿਹੜਾ ਈਦ ਦਾ ਖੁਸ਼ੀਆਂ ਵੰਡਣ ਦਾ ਤਿਉਹਾਰ ਮਨਾਇਆ ਜਾਂਦਾ ਹੈਗਾ ਤੇ ਚਾਰੇ ਪਾਸੇ ਖੁਸ਼ੀਆਂ ਵੰਡੀਆਂ ਜਾਂਦੀਆਂ ਨੇ। ਇਸ ਨਗਰ ਦਾ ਜਿਹੜਾ ਉਹ ਇਤਫਾਕ ਹੈ ਕਿ ਇੱਥੇ ਸਾਰੇ ਭਾਈਚਾਰੇ ਦੇ ਲੋਕ ਇਕੱਠੇ ਹੋ ਕੇ ਖੁਸ਼ੀਆਂ ਮਨਾਉਂਦੇ ਨੇ। ਪਹਿਲਾਂ ਨਗਰ ਕੀਰਤਨ ਵੇਲੇ ਵੀ ਭਰਾਵਾਂ ਨੇ ਲੰਗਰ ਲਾਏ ਤੇ ਅੱਜ ਸਿੱਖ ਕਮਿਊਨਿਟੀ ਦੇ ਲੋਕ ਵੀ ਇੱਥੇ ਇਕੱਠੇ ਹੋ ਕੇ ਲੰਗਰ ਲਾ ਰਹੇ ਨੇ। ਇਹੀ ਕਿਸੇ ਨਗਰ ਦਾ ਜਿਹੜਾ ਪਿਆਰ ਹੁੰਦਾ, ਜਿਹੜਾ ਕਿ ਹੋਣਾ ਹੀ ਚਾਹੀਦਾ।
ਕੀ ਸੰਦੇਸ਼ ਦਿੰਦੇ ਹੋ? ਨਫ਼ਰਤ ਦੀ ਜਿਹੜੀ ਹੈ ਹਨੇਰੀ ਝੁੱਲੀ ਹੋਈ ਹੈ, ਆਪਸ ਦੇ ਵਿੱਚ ਲੋਕ ਧਰਮ ਦੇ ਨਾਂ ਤੇ ਲੜ ਰਹੇ ਨੇ, ਪਰ ਤੁਸੀਂ ਇਸ ਮੌਕੇ ਤੇ ਇਕੱਠੇ ਹੋ ਕੇ ਸੰਦੇਸ਼ ਦੇ ਰਹੇ ਹੋ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਬੇਨਤੀ ਹੈ ਜੀ, ਦੇਖੋ, ਹਰ ਹਾਕਮ ਦਾ ਕੰਮ ਤਾਂ ਲੋਕਾਂ ਦੇ ਵਿੱਚ ਫੁੱਟ ਪਾਉਣਾ ਹੁੰਦਾ ਹੈ। ਜੇ ਲੋਕ ਉਸ ਫੁੱਟ ਦੇ ਸ਼ਿਕਾਰ ਹੁੰਦੇ ਰਹਿਣਗੇ ਤਾਂ ਲੋਕਾਂ ਨੇ ਜਿਹੜੀਆਂ ਆਪਣੀਆਂ ਲੋੜਾਂ ਨੇ ਉਹ ਕਦੇ ਵੀ ਪੂਰੀਆਂ ਨਹੀਂ ਹੋ ਸਕਦੀਆਂ। ਕੋਈ ਵੀ ਧਰਮ, ਕੋਈ ਵੀ ਗ੍ਰੰਥ ਕਿਸੇ ਨੂੰ ਵੰਡਣ ਵਾਸਤੇ ਨਹੀਂ ਕਹਿੰਦਾ। ਸਾਰੇ ਹੀ ਗ੍ਰੰਥ ਜਿਹੜੇ ਆ ਉਹ ਪਿਆਰ ਵਰਤਾਉਂਦੇ ਆ। ਜੇ ਹਰ ਇੱਕ ਪਿੰਡ ਦੇ ਵਿੱਚ ਲੋਕ ਇਸ ਚੀਜ਼ ਨੂੰ ਸਮਝਣ ਕਿ ਕੋਈ ਧਰਮਾਂ ਦਾ ਵਖਰੇਵਾਂ ਨਹੀਂ ਹੁੰਦਾ, ਇਹ ਤਾਂ ਇੱਕ ਪਿਆਰ ਦਾ, ਖੁਸ਼ੀਆਂ ਦੇ ਸੁਨੇਹੇ ਹੁੰਦੇ ਨੇ। ਹੁਣ ਅਸੀਂ ਇੱਥੇ ਆਉਂਦੇ ਹਾਂ ਜਾਂ ਇਹ ਭਾਈਚਾਰਾ ਆਪਣਾ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਕਿੰਨੀ ਪਿੰਡ ਦੇ ਵਿੱਚ, ਨਗਰ ਦੇ ਵਿੱਚ ਖੁਸ਼ੀਆਂ ਵੰਡੀਆਂ ਜਾਂਦੀਆਂ ਨੇ। ਸੋ ਸਾਰੇ ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਆਪਣੇ ਦੋ ਕਦਮ ਚੱਲੇ ਹੋਏ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਤੁਸੀਂ ਆਇਆ ਕਰੋ, ਖੁਸ਼ੀਆਂ ਵੰਡਿਆ ਕਰੋ। ਇਸੇ ਤਰ੍ਹਾਂ ਪਿੰਡ-ਪਿੰਡ, ਨਗਰ-ਨਗਰ ਜਦੋਂ ਪਿਆਰ ਵਰਤਦਾ ਹੈ, ਤਾਂ ਹਾਕਮਾਂ ਨੂੰ ਆਪਣੇ ਆਪ ਕੰਨ ਹੋ ਜਾਂਦੇ ਹੁੰਦੇ ਨੇ ਕਿ ਹੁਣ ਧਰਮਾਂ ਦੇ ਨਾਂ ਤੇ ਲੜਾਈਆਂ ਕਰਾਉਣੀਆਂ ਸੌਖੀਆਂ ਨਹੀਂ ਰਹੀਆਂ।
ਪ੍ਰਧਾਨ ਜੀ, ਅੱਜ ਤੁਹਾਨੂੰ ਈਦ ਦੀਆਂ ਮੁਬਾਰਕਾਂ ਨੇ ਢੇਰ ਸਾਰੀਆਂ। ਸਿੱਖ ਭਾਈਚਾਰੇ ਦੇ ਲੋਕ ਇੱਥੇ ਪਹੁੰਚੇ ਨੇ ਮੁਬਾਰਕਾਂ ਦੇਣ ਲਈ, ਕਿਵੇਂ ਦਾ ਮਹਿਸੂਸ ਹੋ ਰਿਹਾ ਹੈ?
ਸਾਰੇ ਸਾਥੀਆਂ ਨੂੰ ਅਸਲਾਮ ਅਲੈਕੁਮ। ਸਾਡੇ ਸਿੱਖ ਭਾਈਚਾਰੇ ਦੇ ਲੋਕ, ਜਿਵੇਂ ਪ੍ਰਗਟ ਜੀ ਨੇ ਬਹੁਤ ਕੁਝ ਗੱਲਾਂ ਦੱਸੀਆਂ ਨੇ ਵੀ ਕਿਤੇ ਗੁਰੂ ਗ੍ਰੰਥ ਸਾਹਿਬ 'ਚ ਜਾਂ ਕੁਰਾਨ ਸ਼ਰੀਫ ਵਿੱਚ ਜਾਂ ਗੀਤਾ 'ਚ ਕਿਤੇ ਇਹ ਚੀਜ਼ ਨਹੀਂ ਲਿਖੀ, ਕਿਤੇ ਸ਼ਬਦ ਨਹੀਂ ਲਿਖਿਆ ਵੀ ਧਰਮ ਵੱਖਰੇ ਵੱਖਰੇ ਨੇ। ਧਰਮ ਜਿਹੜੇ ਕੋਈ ਮਾੜੇ ਲੋਕ ਨੇ, ਮਾੜੇ ਅਨਸਰ ਨੇ, ਸਾਡੇ ਧਰਮਾਂ 'ਚ ਵੰਡੀਆਂ, ਉਹਨਾਂ ਲੋਕਾਂ ਨੇ ਧਰਮ 'ਚ ਵੰਡੀਆਂ ਪਵਾ ਰੱਖੀਆਂ ਨੇ। ਇੱਥੋਂ ਪਤਾ ਲੱਗਦਾ ਹੈ ਵੀ ਉਹਨਾਂ ਦੇ ਮੂੰਹ ਤੇ ਚਪੇੜ ਹੈ, ਜਿਹੜੇ ਸਾਡੇ 'ਚ ਵੰਡੀਆਂ ਪਾਉਂਦੇ ਨੇ। ਸਾਡਾ ਜਿਹੜਾ ਸਿੱਖ ਭਾਈਚਾਰਾ ਹੈ, ਸਾਡੇ 24 ਘੰਟੇ ਹਮੇਸ਼ਾ ਸਾਡੇ ਨਾਲ ਰਹਿੰਦਾ ਹੈ। ਔਰ ਮੈਂ ਸਾਰੇ ਦੇਸ਼ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਮੈਂ ਦਿੜ੍ਹਬੇ ਨੂੰ ਔਰ ਹਿੰਦੂ ਵਾਸੀਆਂ ਨੂੰ ਇਹ ਵੀ ਸੰਦੇਸ਼ ਦੇਣਾ ਚਾਹੁੰਦਾ ਵੀ ਜਿਵੇਂ ਦਿੜ੍ਹਬਾ ਸਾਰੇ ਹਿੰਦੁਸਤਾਨ ਦੇ ਵਿੱਚ, ਸਾਡੇ ਦਿੜ੍ਹਬੇ ਤੋਂ ਪੱਤਰਕਾਰ ਸਾਹਿਬ, ਤੁਹਾਡੀ ਵੀਡੀਓ ਸਾਰੇ ਕਿਤੇ ਜਾਣੀ ਹੈ। ਤੁਹਾਡੀ ਵੀਡੀਓ ਦੇ ਆਧਾਰ ਤੇ ਮੈਂ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਬੇਨਤੀ ਕਰਦਾ ਵੀ ਸਾਤੋਂ ਦਿੜ੍ਹਬੇ ਤੋਂ ਸਿੱਖ ਲਓ ਵੀ ਸਾਡਾ ਭਾਈਚਾਰਾ ਕਿੰਨਾ ਪਿਆਰ ਹੈ ਸਾਡੇ 'ਚ, ਹਿੰਦੂ ਤੇ ਸਿੱਖ ਭਾਈਚਾਰੇ ਦਾ ਕਿੰਨਾ ਪਿਆਰ ਹੈ। ਆਏ ਸਾਲ ਇਹ ਲੰਗਰ ਲਾਉਂਦੇ ਨੇ, ਲੰਗਰ ਲਾਉਂਦੇ ਨਹੀਂ, ਲੰਗਰ ਵਰਤਾਉਂਦੇ ਵੀ ਨੇ, ਆਪ ਵਰਤਾਣਗੇ। ਮੈਂ ਸਾਬਕਾ ਪ੍ਰਧਾਨ ਬਿੱਟੂ ਖਾਨ ਹੋਣ ਦੇ ਨਾਤੇ ਮੈਂ ਸਾਰਿਆਂ ਨੂੰ ਫਿਰ ਫਿਰ ਲੱਖ ਲੱਖ ਈਦ ਦੀਆਂ ਮੁਬਾਰਕਾਂ ਦੇਣਾ। ਅਸਲਾਮ ਅਲੈਕੁਮ।
ਮਹੰਤ ਜੀ, ਅੱਜ ਤੁਸੀਂ ਈਦਗਾਹ 'ਚ ਮੁਬਾਰਕ ਦੇਣ ਪਹੁੰਚੇ ਹੋ ਮੁਸਲਮਾਨ ਭਾਈਚਾਰੇ ਨੂੰ, ਕਿਵੇਂ ਦਾ ਮਹਿਸੂਸ ਹੋ ਰਿਹਾ ਹੈ?
ਹਾਂਜੀ, ਮੈਂ ਨੈਣਾ ਮਹੰਤ ਦਿੜ੍ਹਬਾ। ਅੱਜ ਈਦ ਉਲ ਫਿਤਰ ਦਾ ਪਾਵਨ ਦਿਹਾੜਾ ਹੈ ਔਰ ਮੇਰੇ ਦਿੜ੍ਹਬੇ ਦੇ ਵਿੱਚ ਖਾਸ ਕਰ ਸਾਰੇ ਸਿੱਖ, ਹਿੰਦੂ, ਮੁਸਲਿਮ ਸਾਰੇ ਮਿਲ ਕੇ ਈਦ ਮਨਾਉਂਦੇ ਨੇ। ਹਰੇਕ ਤਿਉਹਾਰ, ਦੀਵਾਲੀ, ਹੋਲੀ ਤੇ ਨਰਾਤੇ ਸਾਰੇ ਮਿਲ ਕੇ ਮਨਾਉਂਦੇ ਨੇ। ਮੈਂ ਆਈ ਹਾਂ ਇੱਥੇ, ਮੈਂਨੇ ਦੇਖਿਆ ਸਾਰੇ ਰਲ ਮਿਲ ਕੇ ਸਭ ਨੇ, ਮੇਰੇ ਮੁਸਲਿਮ ਭਾਈਚਾਰੇ ਨੇ ਅੱਜ ਈਦ ਅਦਾ ਕੀਤੀ ਆ ਔਰ ਮੈਂ ਸਭ ਨੂੰ, ਭਾਈਚਾਰੇ ਨੂੰ ਮੁਬਾਰਕਬਾਦ ਦੇਨੀ ਆ।